ਹਾਂਜੀ ਦੋਸਤੋ, ਜਿਹੜੀ ਇਹ ਕੋਠੀ ਵੇਖ ਰਹੇ ਹੋ ਤੁਸੀਂ, ਮੌਡਰਨ ਲੁੱਕ ਦੀ ਬਹੁਤ ਹੀ ਪਿਆਰੀ ਬਣੀ ਹੋਈ ਕੋਠੀ ਹੈਗੀ ਇਹ। 3500 4000 ਸਕੁਅਰ ਫੁੱਟ ਏਰੀਏ ਦੀ ਕੋਠੀ ਹੈ ਇਹ। 60 ਤੋਂ 65 ਲੱਖ ਰੁਪਈਆ ਇਸ ਕੋਠੀ ਦੇ ਉੱਪਰ ਲੱਗਿਆ ਹੈ ਮਕਾਨ ਮਾਲਕ ਦੇ ਕਹਿਣ ਅਨੁਸਾਰ। ਤੇ ਜੋ ਕਿ ਫਰੰਟ ਵਾਲ ਦੇਖ ਰਹੇ ਹੋ ਤੁਸੀਂ, ਮੈਚ ਕੀਤੀ ਹੋਈ ਹੈ ਕੋਠੀ ਦੇ ਨਾਲ, ਬਿਲਕੁਲ ਵੀ ਫਰਕ ਨਹੀਂ ਹੈਗਾ ਜਮਾ ਕਿਤੇ। 3 ਤੋਂ 4 ਸਾਲ ਹੋ ਗਏ ਇਸ ਕੋਠੀ ਨੂੰ ਬਣੇ ਹੋਏ, ਕੋਈ ਵੀ ਚੀਜ਼ ਇਸ ਦੀ ਡਲ ਨਹੀਂ ਹੋਈ, ਮੱਧਮ ਨਹੀਂ ਪਈ ਹੈਗੀ। ਐਦਾਂ ਲੱਗ ਰਿਹਾ ਜਿਵੇਂ ਕੱਲ੍ਹ ਹੀ ਬਣ ਕੇ ਕੋਠੀ ਤਿਆਰ ਹੋਈ ਹੋਵੇ ਦੋਸਤੋ। ਦੇਖੋ, ਫਰੰਟ ਜਸਟ ਐਲੀਵੇਸ਼ਨ ਤੁਸੀਂ ਵੇਖ ਸਕਦੇ ਹੋਗੇ। ਅੰਦਰ ਤੋਂ ਪੂਰੀ ਵੀਡੀਓ ਵੇਖਣ ਵਾਸਤੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਉਸ ਤੇ ਆਪਾਂ ਪੂਰੀ ਵੀਡੀਓ ਪਾਵਾਂਗੇ ਇਸ ਕੋਠੀ ਦੀ, ਤੁਹਾਨੂੰ ਸਾਰਾ ਪਲਾਨ ਸਮਝ ਆ ਜਾਊਗਾ, ਚੰਗੀ ਤਰ੍ਹਾਂ ਨਕਸ਼ਾ ਸਮਝਾਵਾਂਗੇ ਦੋਸਤੋ। ਇਸ ਕੋਠੀ ਦੇ ਵਿੱਚ ਦੋ bedroom, drawing room, kitchen, store ਤੇ ਲੋਬੀ ਦੀ ਸਹੂਲਤ ਹੈ ਦੋਸਤੋ। ਜੇਕਰ ਫਸਟ ਫਲੋਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ ਤੇ ਇੱਕ ਪੂਜਾ ਰੂਮ ਆ। ਉੱਪਰੋਂ ਹੀ ਵਿਖਾਵਾਂਗੇ ਤੁਹਾਨੂੰ। ਪੂਰੀ ਵੀਡੀਓ ਵੇਖਣ ਵਾਸਤੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਜੀ।